ਵਡੇ ਸਹਿਬਜ਼ਾਦਿਆਂ ਦੀ ਸ਼ਹੀਦੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਅਨੋਖੇ ਸਫ਼ਰ ਦਾ ਤੀਜਾ ਪੜਾਅ 8 ਤਰੀਕ 23 ਦਸੰਬਰ 1704 ਪਿਆਨਕ ਹਾਲਾਤਾਂ ਵਿੱਚ ਦੁਸ਼ਮਣ ਫੌਜ ਦਾ ਮੁਕਾਬਲਾ ਕਰਦਿਆਂ ਸਰਸਾ ਨਦੀ ਤੇ अनेका ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਜਦੋਂ ਗੁਰੂ ਸਾਹਿਬ ਸਰਸਾ ਪਾਰ ਕਰਕੇ ਰੋਪੜਵਾਲ ਵੱਧ ਰਹੇ ਸਨ ਤਾਂ ਰੰਗਣਾ ਨੇ ਗੁਰੂ ਸਾਹਿਬ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਾ ਸਿੰਘਾਂ ਦੀ ਮਾਰ ਤੋਂ ਡਰ ਕੇ ਉਹ ਸਾਰੇ ਭੱਜ ਗਏ। ਗੁਰੂ ਸਾਹਿਬ ਰੋਪੜ ਪਹੁੰਚੇ ਤਾਂ ਪਤਾ ਲੱਗਾ ਕਿ ਛੋਟੇ ਸਹਿਬਜ਼ਾਦੇ, ਮਾਤਾ ਗੁਜਰੀ ਜੀ ਅਤੇ ਗੁਰੂ ਮਹਿਲ ਜਥੇ ਨਾਲੋਂ ਵਿਛੜ ਗਏ ਹਨ। ਸਿੰਘਾਂ ਨੂੰ ਲੱਭਣ ਲਈ ਵੀ ਭੇਜਿਆ ਪਰ ਮਾਤਾਵਾਂ ਅਤੇ ਨਿੱਕੇ ਸਹਿਬਜ਼ਾਦਿਆਂ ਦਾ ਕੋਈ ਪਤਾ ਨਾ ਲੱਗਾ। ਇਤਿਹਾਸਕਾਰ ਪ੍ਰਿੰਸੀਪਲ ਸਤਪੀਰ ਸਿੰਘ ਅਨੁਸਾਰ ਉਸ ਵੇਲੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਬੁੱਧੀ ਚੰਦ ਗੁਰੂ ਜੀ ਕੋਲ ਆਇਆ। ਉਸਨੇ ਬੇਨਤੀ ਕੀਤੀ ਮਹਾਰਾਜ ਇਸ ਖੁੱਲੀ ਥਾਂ ਨਾਲੋਂ ਮੇਰੀ ਕੱਚੀ ਘੜੀ ਜ਼ਿਆਦਾ ਸੁਰੱਖਿਅਤ ਹੈ ਕਿਰਪਾ ਕਰਕੇ ਘੜੀ ਵਿੱਚ ਚਰਨ ਪਾਓ ਗੁਰੂ ਸਾਹਿਬ ਨੇ ਬੁੱਧੀ ਚੰਦ ਦੀ ਬੇਨਤੀ ਪ੍ਰਵਾਨ ਕਰ ਚਮਕੌਰ ਦੀ ਘੜੀ ਵਿੱਚ ਮੋਰਚਾ ਸੰਭਾਲਿਆ ਇਸ ਵੇਲੇ ਤੱਕ ਗੁਰੂ ਸਾਹਿਬ ਨਾਲ ਕੇਵਲ 40 ਸਿੰਘ ਹੀ ਬਾਕੀ ਬਚੇ ਸਨ ਸ਼ਾਹੀ ਫੌਜਾਂ ਪਿੱਛਾ ਕਰਦੀਆਂ ਇੱਥੇ ਵੀ ਪੁੱਜ ਗਈਆਂ ਅਤੇ ਘੜੀ ਨੂੰ ਘੇਰਾ ਪਾ ਲਿਆ ਚਮਕੌਰ ਦੀ ਕੱਚੀ ਘੜੀ ਦੇ ਮੈਦਾਨ ਵਿੱਚ ਸੰਸਾਰ ਦਾ ਅਨੋਖਾ ਯੁੱਧ ਸ਼ੁਰੂ ਹੋਇਆ ਇੱਕ ਪਾਸੇ ਭੁੱਖੇ ਪਾਣੇ ਚਾਹਲੀ ਸਿੰਘ ਸੰਗ ਅਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਵਿੱਚ ਫੌਜ ਚਮਕੌਰ ਦੀ ਕੱਚੀ ਗੜੀ ਤੋਂ ਮੋਰਚਾ ਬਣਾ ਕੇ ਦੁਸ਼ਮਣ ਫੌਜ ਦਾ ਮੁਕਾਬਲਾ ਕਰਦਿਆਂ ਜਦੋਂ ਸਿੰਘਾਂ પાસે ਤੀਰਾਂ ਦਾ ਖਜ਼ਾਨਾ ਖਤਮ ਹੋ ਗਿਆ ਤਾਂ ਗੁਰੂ ਸਾਹਿਬ ਨੇ ਗੜੀ ਤੋਂ ਬਾਹਰ ਨਿਕਲ ਕੇ ਵੈਰੀ ਨਾਲ ਆਹਮੋ ਸਾਹਮਣੇ ਦੋ ਹੱਥ ਕਰਨ ਦੀ ਰਣਨੀਤੀ ਬਣਾਈ ਪੰਜ-ਪੰਜ ਸਿੰਘਾਂ ਦੇ ਜਥੇ ਬਣਾਏ ਗਏ ਜਿਨਾ ਗੜੀ ਚੋਂ ਬਾਹਰ ਚਾਕੇ ਵੈਰੀ ਦਾ ਮੁਕਾਬਲਾ ਕਰਦਿਆਂ ਸ਼ਹੀਦੀ ਪ੍ਰਾਪਤ ਕਰਨੀ ਸੀ। ਇਹਨਾਂ ਜਥਿਆਂ ਵਿੱਚੋਂ ਦੋ ਜਥਿਆਂ ਦੇ ਮੁਖੀ 17 ਤੇ 15 ਸਾਲਾਂ ਦੇ ਪਾਪਾ ਅਜੀਤ ਸਿੰਘ ਅਤੇ ਪਾਪਾ ਚੁਜਾਲ ਸਿੰਘ ਜੀ ਵੀ ਥਾਪੇ ਗਏ। ਗੜੀ ਦਾ ਦਰਵਾਜ਼ਾ ਖੁੱਲਿਆ। ਪੰਜ ਸਿੰਘਾਂ ਦਾ ਪਹਿਲਾ ਜਥਾ ਜੇਕਾਰੇ ਛੱਡਦਾ ਬਾਹਰ ਨਿਕਲਿਆ। ਬਾਜਵੰਗ ਵੈਰੀ ਉੱਤੇ ਟੁੱਟ ਪਿਆ। अनेਕਾਂ ਵੈਰੀਆਂ ਦੇ ਆਹੂ ਲਾਉਂਦਾ ਹੋਇਆ ਪਹਿਲਾ ਜਥਾ ਜਦੋਂ ਸ਼ਹੀਦੀ ਪਾ ਗਿਆ। ਤਾਂ ਅਗਲਾ ਜਥਾ ਬਾਹਰ ਨਿਕਲਿਆ ਇਸ ਪ੍ਰਕਾਰ ਵਾਰੀ-ਵਾਰੀ ਜਥੇ ਗੜੀ ਚੋਂ ਨਿਕਲਣ ਲੱਗੇ ਸਿੰਘਾਂ ਦੀ ਪਹਾਤਰੀ ਨੂੰ ਦੇਖ ਸਹਿਜਾਤਾ ਬਾਬਾ ਅਜੀਤ ਸਿੰਘ ਜੀ ਦੇ ਵੀ ਡੋਲੇ ਫੜ ਕੇ ਉਹਨਾਂ ਨੇ ਗੁਰੂ ਪਿਤਾ ਪਾਸੋਂ ਜੰਗੇ ਮੈਦਾਨ ਵਿੱਚ ਜਾਣ ਦੀ ਆਗਿਆ ਮੰਗੀ ਦੁਨੀਆ ਦੇ ਅਨੋਖੇ ਪਿਤਾ ਕਲਗੀਆਂ ਵਾਲੇ 사ਧਗੁਰ ਨੇ ਸਹਿਜਾਤੀ ਪਾਪਾ ਅਜੀਤ ਸਿੰਘ ਨੂੰ ਥਾਪੜਾ ਦੇ ਕੇ ਆਪ ਸ਼ਹੀਦ ਹੋਣ ਲਈ ਤੋਰਿਆ ਵਾਹਿਗੁਰੂ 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 ਗੁਰੂ ਸਾਹਿਬ ਕੜੀ ਤੇ ਉੱਪਰ ਖੜੇ ਆਪਣੇ ਪੁੱਤਰ ਦੀ ਪਹਾਤਰੀ ਦਾ ਨਜ਼ਾਰਾ ਵੇਖ ਰਹੇ ਸਨ ਅਨੇਕਾਂ ਵੈਰੀਆਂ ਨੂੰ ਸਦਾ ਦੀ ਨੀਂਦ ਸੁਵਾ ਕੇ ਵੱਡੇ ਸਹਬਜ਼ਾਦੇ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪਾਏ ਵਾਹਿਗੁਰੂ ਗੁਰੂ ਵੱਡੇ ਭਰਾ ਦੀ ਸ਼ਹੀਦੀ ਤੋਂ ਬਾਅਦ ਸਹਿਜਾਦਾ ਪਾਪਾ ਜੂਝਾਰ ਸਿੰਘ ਜੀ ਨੇ ਆਪਣੀ ਨਿੱਕੀ ਕਿਰਪਾਨ ਸੰਭਾਲੀ ਅਤੇ ਗੁਰੂ ਪਿਤਾ ਨੂੰ ਬੇਨਤੀ ਕੀਤੀ ਕਿ ਮੈਂ ਵੀ ਮੈਦਾਨੇ ਜੰਗ ਵਿੱਚ ਜਾਣਾ ਹੈ ਵਾਹਿਗੁਰੂ ਗੁਰੂ ਪਿਤਾ ਨੇ ਆਪਣੇ ਦੂਜੇ ਸੁਪੁੱਤਰ ਸਹਿਜਾਦਾ ਪਾਪਾ ਜੂਝਾਰ ਸਿੰਘ ਨੂੰ ਆਪ ਆਪਣੇ ਹੱਥੀਂ ਤਿਆਰ ਕਰਕੇ ਮੌਤ ਵਿਉਂ ਲੈ ਤੋਰਿਆ ਵਾਹਿਗੁਰੂ ਵਾਹਿਗੁਰੂ ਵਾਹਿ ਚੰਗੇ ਮੈਦਾਨ ਵਿੱਚ ਸਿਰਫ 15 ਸਾਲ ਦੇ ਬਾਬਾ ਜੂਝਾਰ ਸਿੰਘ ਦੀ ਫੁਰਤੀ ਸਿਆਣਪ ਅਤੇ ਬਹਾਦਰੀ ਵੇਖ ਦੁਸ਼ਮਣ ਹੈਰਾਨ ਰਹਿ ਗਿਆ ਆਪਣੀ ਨਿੱਕੀ ਕਿਰਪਾਨ ਨਾਲ ਅਨੇਕਾਂ ਵੈਰੀਆਂ ਦੇ ਆਹੂ ਲਾਉਂਦੇ ਹੋਏ ਬਾਬਾ ਜੂਝਾਰ ਸਿੰਘ ਜੀ ਵੀ ਸ਼ਹੀਦੀ ਪ੍ਰਾਪਤ ਕਰ ਗਏ ਵਾਹਿਗੁਰੂ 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 ਦੋਵੇਂ ਪੁੱਤਰਾਂ ਦੀ ਸ਼ਹੀਦੀ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਬਚਨ ਕਹੇ ਸ਼ੁਕਰ ਹੈ ਅਮਾਨਤ ਅਦਾ ਹੋ ਗਈ ਸੰਸਾਰ ਵਿੱਚ ਕੋਈ ਵੀ ਗੁਰੂ ਰਹਿ ਪਰ ਅਜਿਹਾ ਨਹੀਂ ਹੋਇਆ ਜਿਸ ਨੇ ਆਪਣੇ ਹੱਥੀ ਆਪਣੇ ਪਿਤਾ ਅਤੇ ਪੁੱਤਰਾਂ ਨੂੰ ਸ਼ਹੀਦ ਹੋਣ ਲਈ ਤੋਰਿਆ ਹੋਵੇ ਤੁਹਾਡੇ ਪਾਸੇ ਛੋਟੇ ਸਹਿਬਜ਼ਾਦੇਾਂ ਅਤੇ ਮਾਤਾ ਗੁਜਰਕੌਰ ਜੀ ਨੂੰ ਗੁਰੂ ਕਾਹਤਾ ਦੁਖੀ ਪਾਪੀ ਕੰਗੂ ਬ੍ਰਾਹਮਣ ਆਪਣੇ ਘਰ ਪਿੰਡ ਸਹੀੜੀ ਲੈ ਗਿਆ ਇਹ ਰਾਤ ਮਾਤਾ ਜੀ ਅਤੇ ਬੱਚਿਆਂ ਨੇ ਗੰਗੂ ਦੇ ਘਰ ਗੁਜ਼ਾਰਿਆ ਵਾਹਿਗੁਰੂ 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 ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਲਾਜ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਨੈਲਾ ਦੇ ਇਸ ਬੁੱਢ ਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਾਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ